ਜੋ ਕਿ ਨੇ ਜਿਹੜਾ ਕਿ ਰੇਲਵਾਹ ਸੀ ਤੁਹਾਨੂੰ ਪ੍ਰੈਸ ਲੋਟ ਰਾਈਂਗੀ ਦਿੱਤਾ ਇਹ ਬੰਦੇ ਕੀ ਕਰਦੇ ਸੀ ਇਹ ਸ਼ਟਰ ਤੋੜਦੇ ਸੀ ਸ਼ਟਰ ਤੋੜ ਕੇ ਅੰਦਰੋਂ ਦੁਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕੱਢ ਦਿੰਦੇ ਸੀ ਜਿਹੜਾ ਕੋਈ ਪੈਸਾ ਪਿਆ ਹੁੰਦਾ ਸੀ ਉਹ ਵੀ ਕੱਢ ਦਿੰਦੇ ਸੀ ਇਹਨਾਂ ਦਾ ਮੇਲ ਸਰਗਣਾ ਜਿਹੜਾ ਹੈਗਾ ਇੱਕ ਰਵੀ ਕੁਮਾਰ ਹੈ ਫਰੋਹਿੰਦਪੁਰ ਦਾ ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਐਚਐਫ ਸਾਡੀ ਪੁਛ ਰਿਸ਼ਤੇ ਵਿੱਚ ਆਏ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬ 100 ਦੇ ਨੇ ਇਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸ਼ਟਰ ਤੋੜ ਕੇ ਇਹਨਾਂ ਨੇ ਝੂਠੀਆਂ ਦੇਤੀਆਂ ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਮੀਰਵਾ ਹੈ ਅਜੇ ਤੱਕ ਜਿਹੜਾ ਅਸੀਂ ਡਿਟੇਲ ਲਈਏ ਸ਼ਟਰ ਟੁੱਟਣ ਦੀ ਇਸ ਗੱਲੋਂ ਜਿਹੜੀਆਂ ਵਾਅਦਾਤਾ ਕੀਤੀਆਂ ਗਈਆਂ ਨੇ 32 ਫਰਵਰੀਰ ਸਾਨੂੰ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਅਦਾਤਾ ਕੀਤੀਆਂ ਨੇ ਇਸ ਤੋਂ ਸਿਵਾਏ ਕਈ ਲੋਕਾਂ ਨੇ ਪੁਲਿਸ ਸਟੇਸ਼ਨਾਂ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ ਜਿੰਨਾ ਕਿ ਸਮਾਨ ਥੋੜਾ ਗਿਆ ਹੈ ਉਹ ਵੀ ਹੁਣ ਜਦੋਂ ਮੀਡੀਆ ਨੂੰ ਪਤਾ ਚੱਲੇਗਾ ਜੋ ਵੀ ਲੋਕ ਅੱਗੇ ਆ ਕੇ ਸੰਬੰਧ ਥਾੜਿਆਂ ਨੂੰ ਤੇ ਸੰਬੰਧਰ ਤੇ ਜਿਹੜਿਆਂ ਨੂੰ ਦੱਸਣਗੇ ਕਿ ਕਿੱਥੇ-ਕਿੱਥੇ ਇਹਨਾਂ ਨੇ ਬੰਦਿਆਂ ਨੇ ਵਾਰਦਾਤਾਂ ਕੀਤੀਆਂ ਨੇ ਇਹਨਾਂ ਦੀ ਮੋਟਰ ਸੁਪਰਾਂਡੀ ਏ ਸੀ ਇਹਨਾਂ ਨੇ ਸਵਿਫਟ ਕਾਰ ਰੱਖੀ ਸੀ ਜਿਹੜਾ ਰਵੀ ਨਾਮ ਦਾ ਬੰਦਾ ਹੈ ਇਹ ਸਵਿਫਟ ਕਾਰ ਦੇ ਇਹਨਾਂ ਨੇ ਝਾਲੀ ਨੰਬਰ ਅਲਗ-ਅਲਗ ਬਣਾ ਕੇ ਰੱਖੇ ਨੇ ਇਹਨੋਂ ਕੋਲ ਸਾਰਾ ਸਾਰੀ ਉਸ ਮਾਲ ਨੇ ਜਿਹਦੇ ਨਾਲ ਇਹ ਪਹਿਲਾਂ ਛੱਟ ਤੋੜਦੇ ਸੀ ਫਿਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਕੋਰਖ ਪਈ ਹੁੰਦੀ ਉਹਨੂੰ ਤੋੜਦੇ ਸੀ ਉਹਨੂੰ ਤੋੜ ਕੇ ਵਿੱਚ ਉਹਨਾਂ ਨੇ ਪੈਸੇ ਕੱਢਨੇ ਪੈਸੇ ਕੱਢ ਕੇ ਉਹ ਲੈ ਜਾਣਾ ਜਿੱਥੋਂ ਵੀ ਹੋਰ ਇਹਨਾਂ ਨੂੰ ਕੀਮਤੀ ਸਮਾਨ ਕੋਈ ਕਪੜਾ ਜਾਂ ਜਿਹੜੀ ਵੀ ਚੀਜ਼ ਮਿਲਣੀ ਉਹ ਆਪਣੇ ਗੱਡੀ 'ਚ ਰੱਖ ਕੇ ਲੈ ਜਾਂਦੇ ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਜਾਣ ਦਿੰਦੇ ਆ ਤਦਾਂ ਕਿ ਜਿਹੜਾ ਇਹ ਅੱਗੇ ਨੰਬਰ ਗੱਡੀ ਦਾ ਚੇਕ ਕਰਕੇ ਨਿਕਲ ਜਾਂਦੇ ਸੀ ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਇਹਨਾਂ ਦੇ ਦਰਜ ਹੋਏ ਨੇ ਸੰਗਰੂਰ ਚ ਪਾਜ ਹੋਏ ਨੇ ਬਰਨਾਲੇ ਦੇ ਵਿੱਚ ਚਾਰ ਬਰਨਾਲੇ ਚ ਦੋ ਨੇ ਪਟਿਆਲੇ ਚ ਚਾਰ ਨੇ ਬਠਿੰਡੇ ਚ ਦੋ ਝਾਹਪੁਰ ਤੇ ਹੁਮਲੇਕੋਟ ਨੇ ਚ ਦੋ ਰੋਪੜ ਦੇ ਵਿੱਚ ਤਿੰਨ ਤੇ ਖੰਨੇ ਦੇ ਵਿੱਚ ਤਿੰਨ ਨੇ ਨਵਾਂ ਸ਼ਹਿਰ ਇੱਕ ਫਤਗੜ ਸਾਹਿਬ ਇੱਕ ਕਪੂਰਥਾਲੇ ਦੇ ਚ ਤਿੰਨ ਜਲੰਧਰ ਦਿਹਾਤੀ ਦੇ ਇੱਕ ਤੇ ਜਲੰਧਰ ਕਮਿਸ਼ਨਰ ਦੇ ਚਾਰ ਕੁੱਲ 32 ਐਫਆਈਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਇਹਨਾਂ ਦੇ ਉੱਤੇ ਰਜਿਸਟਰ ਹੋਈਆਂ ਨੇ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚੈਲ ਵੱਲੋਂ ਆਪਣੇ ਐਸਪੀਡੀ ਦੀ ਨਿਗਰਾਨੀ ਹੇਠ ਜਿਹੜੀ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜਨੇ ਤੇੜੇ ਜਿਹੇ ਸੀਐਸ ਪਟਰੌਲਸ ਸਬੰਧਤ ਬੀਐਸਪੀਡੀ ਨਾਲ ਸਬਡਿਵੀਜ਼ਨ ਦੇ ਐਸਪੀ ਸਾਰਿਆਂ ਨੇ ਸੀਸੀਟੀਵੀ ਦੇ ਫੁਟਜ ਰਾਈ ਫੋਰ ਸਾਡੇ ਟੈਕਨੀਕਲ ਤਰੀਕੇ ਨਾਲ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅਗੇ ਫਰਦਰ ਇਹਨਾਂ ਤੋਂ ਪੁੱਛ ਕੇ ਅਸੀਂ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜੜੀਆਂ ਵਾਰਦਾਤਾਂ ਕੀਤੀਆਂ ਨੇ ਜਿਹੜਾ ਰਵੀ ਇਹ ਪੁੱਤਰ ਸੋਨ ਸਿੰਘ ਇਹ ਸਿਟੀ ਭੋਈਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ 17 ਮੁਕਦਮਿਆਂ ਦੀ ਅਜੇ ਇਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਰਮਪ ਵੀਰ ਸਿੰਘ ਇਹਦੇ ਤੇ 14 ਨੇ ਮੁਕਦਮੇ ਜਗਸੀਰ ਸਿੰਘ ਤੇ 4 ਨੇ ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੁੱਛ ਪੁੱਛ ਜਿਵੇਂ ਜਿਵੇਂ ਆ ਰਹੀ ਹੈ ਸਾਹਮਣੇ ਉਹ ਤੁਹਾਨੂੰ ਦੱਸੀ ਚਲਾਂਗੇ ਇਹ ਚਾਰ ਬੰਦੇ ਜਿਹੜਾ ਨਵੀ ਹੈ ਇਹ ਮੇਨ ਸਰਗਣਾ 35 ਸਾਲ ਦਾ ਤੇ ਇੱਕ ਕਰਮਵੀਰ ਜਿਹੜਾ 37 ਸਾਲ ਦਾ ਹੈ ਪੰਜਵੀਂ ਫੇੜ ਹੈ ਤੇ ਜਿਹੜਾ ਜਗਸੀਰ ਹੈ ਇਹ 42 ਸਾਲ ਦਾ ਹੈ ਤਾਂ ਮਨੀ 25 ਸਾਲ ਦਾ ਹੈ ਸਾਰੇ ਹੀ ਹੰਪੜ ਨੇ ਸਾਰੇ ਹੀ ਹੰਪੜ ਨੇ ਚਲੇ ਜਿਨੇ ਤੇ ਫਰੋਲਪੁਰ ਦੇ ਨੇ ਇਹਨਾਂ ਦੋ ਸੀ ਆ ਕਿ ਹੋਰ ਰਿਸਰਚਰਾਂ ਨੂੰ ਦੀ ਪ੍ਰੋਪਰ ਕਰਾਂਗੇ ਪੁੱਛ ਪੁੱਛ ਕਰਾਂਗੇ ਜਿਹੜਾ ਨਵੀ ਹੈ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ ਆਪਦੀ ਅੱਗੇ ਟੀਮ ਨੂੰ ਹਰੇਕ ਬੰਦੇ ਨੂੰ 7 ਤੋਂ 10000 ਰੁਪਇਆ ਇਹਦੇ ਬਣ ਦਿੰਦਾ ਸੀ ਜਿਹੜੀ ਜਿਹੜੀ ਇਹਨਾਂ ਉਹ ਵਾਰਤਤ ਕਰਨੀ ਕਿ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ ਇਹਨਾਂ ਨੇ ਬਹੁਤੇ ਪੈਸੇ ਇਹਨੇ ਆਪਣੀ ਵਾਇਸ ਦੇ ਨਾਂ ਤੇ ਲਗ ਲਗ ਖਾਤੇ ਜਿਹੜੇ ਉਹਨਾਂ ਦੇ ਵਿੱਚ ਇਹਨੇ ਜਮਾ ਕਰਾਇਆ ਸੀ ਤੇ ਇਸ ਤੋਂ ਸਵਾਇ ਇਹਨੇ ਆਪਣੇ ਭਰਾ ਦੇ ਨਾਂ ਜਿਹਦਾ ਨਾਮ ਹੈਗਾ ਸੁਮਿਤ ਜੋਮਿ ਜੋਮੀ ਉਹਦੇ ਨਾਂ ਦੇ ਉੱਤੇ ਇਹਨੇ ਇੱਕ ਕੂਠੀ ਵੀ ਬਣਵਾਈ ਹੋਈ ਉਹ ਕੋਈ ਪਰ ਉਹ ਜੇਲ੍ਹ ਦੇ ਵਿੱਚ ਬੰਦਾ ਉਹਦੇ ਤੇ ਵੀ ਕਈ ਪਰਚੇ ਦਰਜ ਹੋਏ ਨੇ ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਹੈ ਕ੍ਰਿਮਿਨਲ ਬੈਕਗ੍ਰਾਉਂਡ ਹੈ ਇਹ ਸਾਰੇ ਪਰਿਵਾਰ ਦੇ ਔਰ ਇਹਨਾਂ ਨੇ ਹੋਰ ਕਿੰਨੇ-ਕਿੰਨੇ ਅਕਾਊਂਟ ਖੜਾਏ ਨੇ ਕਿਥੇ-ਕਿਥੇ ਪੈਸੇ ਜਮ੍ਹਾਂ ਕਰਾਉਣੇ ਕਰਦੇ ਨੇ ਤੇ ਅੰਡਰਵੈਸਟੀਗੇਸ਼ਨ ਕਰ ਰਹੇ ਆ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ ਉਹ 75 ਕਿਲੋ ਦੇ ਨੇੜੇ ਜਿਹੜੇ ਹੈ ਨੇ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ ਮਤਲਬ ਕਿ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਦਾ ਕਿਹਨਾਂ ਨੂੰ ਦੇਦੇ ਸੀ ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ ਲੇਕਰ ਕਿਸੇ ਛੋਪ ਦੇ ਵਿੱਚ ਕੋਈ ਕਿਤੇ ਉਹ ਬੋਲਡ ਪਿਆ ਹੈ ਜਾਂ ਕਿਤੇ ਕੋ ਕਪੜਾ ਪਿਆ ਹੈ ਚੰਗਾ ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ ਇਹ ਉਹਨਾਂ ਨੇ ਸਾਰੇ ਜਿਹੜੇ ਅਸੀਂ ਹੌਲੀ ਹੌਲੀ ਇਹਨਾਂ ਤੋਂ ਰਿਕਵਰ ਕਰਾਂਗੇ ਇਹ ਅਲੱਗ-ਅਲੱਗ ਮਤਲਬ ਇਹਨਾਂ ਦਾ ਪ੍ਰੋਡਕਸ਼ਨ ਬ੍ਰਾਂਡ ਲੈ ਕੇ ਅੱਗੇ ਉਹ ਫਰਜ਼ ਅਸੀਂ ਕੁਝ ਕੁ ਨਾਲ ਕਰਾਂਗੇ ਤੇ ਇਹ ਨਾਲ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗਰੁਪਸਟਾਰ ਦਿੱਤੇ ਨੇ ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ ਉਹ ਕਿਹੜੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਫਤਾਰ ਕਰਾਂਗੇ ਬਾਕੀ ਦਾ ਤੂੰ ਜਿਹੜਾ ਸਜੋ ਸਮਾਨ ਜਿਹਾ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ ਇਹਨਾਂ ਤੋਂ ਜਾਲੀ ਨੰਬਰ ਪਲੇਟਸ ਫੜਿਆ ਨੇ ਤੇ ਡੀਟੇਲ ਆਉਂਦੀਆਂ ਸਭ ਪ੍ਰਕਾਰ ਦੇ ਜਿਹੜੇ ਲਾਉਂਦੇ ਨੇ ਉਹ ਸਾਰੇ ਦਾ ਸਾਰਾ ਅ ਕਵਰ ਕਰ ਲਿਆ ਲਾਦੋਂ ਤੇ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਹੈ ਕੁਝ ਕੁਝ ਕਰੇ ਸਰ ਇਹ ਉਹੀ ਕਹਿ ਗਏਗਾ ਜਿਹੜਾ ਪਟਿਆਲੇ ਦੇ ਪਿਛਲੇ ਦਿਨੀ ਕਿ ਚਿੱਟੀ ਸਰਕਾਰ ਨੇ ਬੜਾ ਦਾਬ ਪਾਇਆ ਰਿਹਾ ਸੀ ਮੇਰਾ ਵਾਲੇ ਗੇਟ ਹੋ ਗਿਆ ਜਾਂ ਹੋਰ ਉਹੀ ਕਹਿ ਗਏਗਾ ਜੀ ਇਹ ਬਿਲਕੁਲ ਉਹੀ ਕਹਿ ਗਏਗਾ ਜੀ ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜਿਆਂ ਦਾ ਮੈਂ ਤੁਹਾਨੂੰ ਅਜੇ ਪਰਚੇ ਦੱਸੇ ਨੇ ਇਹ ਉਹੀ ਕਹਿ ਗਏਗਾ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ ਜੀ ਮਤਲਬ ਪਹਿਲਾਂ ਇਹਨਾਂ ਨੇ ਉਹ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੇ ਤੇ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਦੇ ਤੇ ਆਪਣੀ ਵਾਗਫ ਕਰਕੇ ਤੇ ਫਿਰ ਹੋਰ ਨੰਬਰ ਲਾ ਲੈਂਦੇ ਤੇ ਵੈਪਰ ਵੀ ਨਹੀਂ ਰੱਖਦੇ ਸੀ ਜੀ ਹਾਂਜੀ ਵੈਪਰ ਵੀ ਹੁੰਦੇ ਸੀ ਕਿ ਇਹਨਾਂ ਕੋਲ ਜਿਹਨਾਂ ਕੋਲ ਨਹੀਂ ਆ ਜਿਹੜੇ ਹੈਗੇ ਨੇ ਕੋਈ ਉਹ ਰੋਜ਼ ਨੇ ਜਿਹੜਾ ਦੂਜਾ ਜਿਹੜਾ ਉਹ ਨੂੰ ਪੁੱਟ ਨਾਲ ਚੜਨ ਨੂੰ ਔਰ ਕਈ ਤਰ੍ਹਾਂ ਦੇ ਜਿਹੜੇ ਉਹ ਇਹਨਾਂ ਨੇ ਆਪਣੇ ਜਿਹੜੇ ਆਪਣੇ ਰੱਖੇ ਨੇ ਪਰ ਕੋਈ ਦੂਜਾ ਵੈਪਰ ਨਹੀਂ ਹੈ ਗੁਰਪੁਰ ਪੇਸ਼ਾਨੀ ਆਲੂ ਰੋਮਾਂਡ ਕੁਮਾਂਡ ਹਾਂਜੀ ਇਹਨਾਂ ਰਮਾਂਡੀ ਕੁਸ਼ਮਾ ਫੋਨ ਇਹਨਾਂ ਨੂੰ ਪੁਲਿਸ ਤੋਂ ਰਮਾਂਡ ਜਿਹੜਾ 4 ਦਿਨਾਂ ਦਾ ਮਿਲਿਆ ਅੱਗੇ ਨਾਲ ਫਰਗਰ ਹੋਰ ਵੀ ਲਾਵਾਂਗੇ ਬੜੇ ਤੈਸਰ ਨੇ ਇਹਨਾਂ ਦੇ ਵਿੱਚ ਇਹਨਾਂ ਨੇ ਸਾਰੇ ਪੰਜਾਬ ਦੇ ਵੇਚੀਏ ਸ੍ਰਿਪਤਕਾਰ ਵਾਲਿਆਂ ਨੇ ਘਰੋਂ ਪਾਇਆ ਸੀ ਹੋਰ ਵਾਰਦਾਤਾ ਨਾਲੇ ਪਿੱਛੀ ਜਾਂਦੇ ਸਰ ਇਹ ਆਪਸ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ ਕੋਈ ਮਤਲਬ ਰਿਲੇਸ਼ਨ ਹੈ ਇਹਨਾਂ ਦਾ ਆਪਸ ਦੇ ਵਿੱਚ ਜਾਂ ਕੋਈ ਇਹ ਇਕੱਠੇ ਫੋਨਪੁਰ ਦੇ ਰਹਿਣ ਵਾਲੇ ਨੇ ਆਪਸ ਵਿੱਚ ਨੂਨ ਨੇ ਤੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ ਮੇਨ ਜਿਹੜਾ ਇਹਨਾਂ ਦਾ ਸਰਗਨਾਵ ਰਵੀ ਹੈ ਉਹ ਰਵੀ ਨੇ ਹੀ ਅੱਗੇ ਬੰਦੇ ਸਾਰੇ ਜਿਹੜੇ ਆਹ ਤਾਂ ਰਵੀ ਹੋਇਆ ਜਗਸੀਰ ਤੇ ਮਨੀ ਇਹ ਸਾਰੇ ਇਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਸੀ ਸਰ ਇਹ ਜਿਹੜਾ ਤੁਸੀਂ ਕਹਿ ਰਹੇ ਅਨਪੜ੍ਹ ਹੈਗੇ ਜੀ ਇਹਨਾਂ ਨੇ ਕੰਪਨੀ ਵੀ ਬਣਾਈ ਹੈ ਪੈਸਾ ਇਨਵੈਸਟ ਵੀ ਕੀਤਾ ਹੈ ਕੋਈ ਹੋਰ ਪਿੱਛੋਂ ਗਾਈਡ ਕਰ ਰਿਹਾ ਹੈ ਜੀ ਇਹਨਾਂ ਨੂੰ ਇਸ ਤਰੀਕੇ ਨਾਲ ਇਹਨਾਂ ਨੂੰ ਵਰਕਰ ਪੁੱਛਗਛ ਕਰਨੇ ਆ ਜੀ ਹੋਰਾਂ ਨਾਲ ਦੇ ਵਿੱਚ ਕੋਈ ਇੱਕ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਜੀ ਔਰ ਪਾਵਰ ਲੈਂਗੂਜੀਚਿੰਗ ਕਰਕੇ ਦੇਖਾਂਗੇ ਨਾਲ ਉਹਦੇ ਕਰੀਬ ਜੌਰੀਆਂ ਕਿ ਕੋਈ ਸੀਸੀਟੀਵੀ ਹੋਰ ਤੁਹਾਡੇ ਕੋਲ ਸਰ ਚੋਰੀ ਦੀਆਂ ਕੋਈ ਸੀਸੀਟੀਵੀ ਹੈ ਨਹੀਂ ਸ਼ਹਿਰੂਮ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ ਜਿਹੜੇ ਸਿニア ਬੰਦਿਆਂ ਨੂੰ ਫੜਿਆ ਹੈ ਉਹ ਸੀਸੀਟੀਵੀ ਕੈਮਰੇ ਆ ਰਹੇ ਹੀ ਅਸੀਂ ਇਹਨਾਂ ਨੂੰ ਫੜਿਆ ਜਿੱਥੇ ਵਾਰਦਾਤਾ ਕਰਦੇ ਨੇ ਬਾਕੀ ਜਿਹੜੇ ਜਿਹੜਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨਾਲ ਵਾਰਦਾਤਾ ਕੀਤੀਆਂ ਨਹੀਂ ਉਹਨਾਂ ਤੋਂ ਸਾਰੀ ਡਿਟੇਲ ਅਸੀਂ ਅੱਗੇ ਉਹਨਾਂ ਤੋਂ ਲਵਾਂਗੇ ਕਿ ਕੀ ਕੀ ਹੈਗਾ ਉਥੇ ਉਸ ਏਰੀਏ 'ਚ ਜਿਹੜੇ ਬੰਦੇ ਸੀਸੀਟੀਵੀ ਕੈਮਰੇ ਨਹੀਂ ਇਹ ਨੇ ਖਾਂਦੇ ਨੇ ਸਰ ਇਹ ਇਹੋ ਹੀ ਬੰਦੇ ਨੇ ਉਥੇ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਰਹੀ ਸਾਰੀ ਗੱਲ ਜਿਹੜੀ ਇਹਨਾਂ ਦੀ ਉਹ ਸਾਬ ਹੋ ਚੁੱਕੀ ਹੈ ਨੇ ਸਾਰੇ ਜਿਹੜੀਆਂ ਰੋਕੀਆਂ ਬਣਾਈਆਂ ਗਿਆ ਕੋਈ ਜਿਹਨਾਂ ਤੁਸੀਂ ਦੱਸਿਆ ਕਿ ਸੀ ਕਿਤੇ ਜਾਣੀ ਬਿਲਕੁਲ ਜੀ ਅਸੀਂ ਆ ਰਹੇ ਹਾਂ ਡੀਸੀਓ ਫਰੋਈਪੁਰ ਨੂੰ ਐਸਐਸਪੀ ਸਾਹਿਬ ਨੇ ਚਿੱਠੀ ਲਿਖਤੀ ਇਹਨਾਂ ਦੀ ਕੂਟੀਆਂ ਬਾਰੇ ਵੀ ਤੇ ਬਕਾਇਦਾ ਜਿਹੜੀ ਇਹਨਾਂ ਨੇ ਇਹ ਦੋ ਨੰਬਰ ਤੋਂ ਪੈਸੇ ਤੇ ਲੋਕਾਂ ਦੀਆਂ ਲੋਪਾਂ ਨੂੰ ਮੜਕੇ ਲਈ ਜਿਹੜੀਆਂ ਪ੍ਰੋਪਰਟੀਆਂ ਬਣਾਈਆਂ ਸਾਰੀਆਂ ਦੀਆਂ ਸਾਰੀਆਂ ਅਸੀਂ ਲਾਓ ਸਾਰੇ ਵੀਕਲ ਸਵਿਫਟ ਰਿਕਵਰ ਹੋ ਗਏ ਜਾਂ ਸੋ ਲਾਵਾ ਹੋ ਚੁੱਕੀ ਨੇ ਵੀਕਲ ਜਿਹੜਾ ਸਵਿਫਟ ਇਹਦੇ ਚ ਦੋ ਅਸੀਂ ਵੀਕਲ ਜਿਹੜੇ ਰਿਕਵਰ ਕੀਤੇ ਨੇ ਬਾਕੀ ਆ ਰਾਣਾ ਖੜਾ ਜਿਹੜੀਆਂ ਹੈਗੀਆਂ ਨੂੰ ਰਿਕਵਰ ਕੀਤੀਆਂ ਜਿਵੇਂ ਐਨੇ ਸ਼ਾਲਤਾ ਸਿੰਘ ਜੀ ਕਿਉਂਕਿ ਸ਼ਾਪ ਪਟਿਆਲੇ ਜਿੰਨੀਆਂ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਇੱਕ ਵੱਡੀ ਮੋਬਾਈਲ ਦੀ ਦੁਕਾਨ ਤੇ ਕੀਤੀ ਫਾਰਮੇਸੀ ਦੇ ਕੀਤੀ ਇਕੱਲੇ ਪੈਸੇ ਲੈ ਕੇ ਗਏ ਉਥੇ ਆਈਫੋਨ ਵੇਚੀ ਨਾ ਇਹਦਾ ਨਾਮ ਮੈਂ ਦੁਕਿਆ ਵੀ ਹਰੇਕ ਚੀਜ਼ ਜਿੱਥੇ ਇਹਨਾਂ ਨੇ ਛੜ ਤੋੜੇ ਚਾਹੇ ਉਹ ਮੋਬਾਈਲ ਹੈ ਚਾਹੇ ਕਪੜਾ ਹੈ ਚਾਹੇ ਉਹ ਗਹਿਣਾ ਇਹਨਾਂ ਨੇ ਜਿਹੜੀ ਵੀ ਸ਼ੌਪ ਦੇ ਵਿੱਚ ਕਰਦੇ ਰਹੇ ਨੇ ਉੱਥੇ ਹੀ ਕੀਮਤੀ ਸਾਮਾਨ ਇਹਨਾਂ ਨੇ ਛੜਿਆ ਨਹੀਂ ਸੀਨਾਂ ਵਾਲਾ ਜਿਹੜਾ ਵਿਸ਼ੇ ਅੰਗੇ ਪੈਸੇ ਕਿੱਥੇ ਕਿੱਥੇ ਇਹਨਾਂ ਨੇ ਦਿੱਤੇ ਨੇ ਕਿੱਥੇ ਕਿੱਥੇ ਲਾਏ ਨੇ ਕੀ ਕੀ ਕਰਦੇ ਆ ਉਹ ਅਗੇ ਸਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਏਗਾ ਹੁਣ ਅਸੀਂ ਇਹਨਾਂ ਦਾ ਸਿਰਫ ਜਿਹੜਾ ਇੱਕ ਬੈਂਕ ਅਕਾਊਂਟ ਹੀ ਦੇਖਿਆ ਜਿਹੜਾ ਅਸੀਂ ਯੂ ਬੈਕਟ੍ਰੋਪ ਨੂੰ ਪੁੱਛ ਕਰਾਇਆ ਉਹਦੀ ਵਾਈਫ ਦੇ ਨਾਂ ਦੇ ਆ ਉਹਦੇ ਤੇ 2 ਲੱਖ ਰੁਪਈਆ ਸਿਰਫ ਉਸ ਕਾਊਂਟ ਦੇ ਵਿੱਚ ਹੈਗਾ ਸੀ ਤੋ ਬਾਕੀ ਇਹਨਾਂ ਦੇ ਪੋਸਟ ਪੇਚ ਦੇ ਵਿੱਚ ਇਹਨਾਂ ਦੇ ਅਕਾਊਂਟ ਹੋ ਕਈ ਨਿਕਲ ਲਗੇ ਸਰ ਕਿੰਨੇ ਕੇ ਪੈਸੇ ਜਿਹੜਾ ਕੈਸ਼ ਜਿਹੜਾ ਇਹਦੇ ਤੇ ਖੁੱਜੀ ਹੁਣ ਸਾਰੀਆਂ ਜਿਹੜੀ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ ਤੇ ਕਿਹੜੀ ਉਹ ਸਾਪੇ ਉਹ ਪਤਾ ਲੱਗ ਜਾਏਗਾ ਕਿ ਉਹ ਤੁਹਾਨੂੰ ਅਗਲੀ ਪ੍ਰੈਸ ਕਾਨਫਰੈਂਸ ਦੇ ਵਿੱਚ ਸਾਰਾ ਪਰ ਵੇ ਕਰਾਂਗੇ ਜਿਹੜਾ ਟੋਟਲ ਕਿੰਨਾ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਠੀਕ ਠੈੰਕ ਯੂ ਸਰ